ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਿੰਦਰ ਸਿੱਧੂ ਬਹਾਦਰ ਵਾਲੀਆ। ਆਪਾਂ ਇਸ ਟਾਈਮ ਖੜੇ ਆ ਭੇਡੀਆਂ ਤੋਂ ਬਿਲਕੁਲ ਸਾਹਮਣੇ ਬੂਟੇ ਵਾਂ ਨਹਿਰ ਤੇ। ਇਹ ਜਿਹੜੀ ਨਹਿਰ ਆ ਬੂਟੇ ਵਾਂ ਨਹਿਰ, ਇਹ ਉੱਥੋਂ ਹਰੀਕੇ ਹੈਡ ਤੋਂ ਚੱਲਦੀ ਏ ਤੇ ਟੈਲਾਂ ਤੱਕ ਜਾਂਦੀ ਹੈ, ਆਪਣੇ ਸ਼ਹਿਰ ਤੱਕ। ਗੱਲ ਆ ਵੀ ਹੁਣ ਇਸ ਨਹਿਰ ਦੀ ਲੋੜ ਕਿਸਾਨਾਂ ਨੂੰ, ਲੋੜ ਕਿਸਾਨਾਂ ਬੜੀ ਪੂਰੀ ਹੁੰਦੀ ਆ, ਹਨਾ, ਲੋੜ ਕਿਸਾਨਾਂ ਦੀ। ਹੁਣ ਇਸ ਨਹਿਰ ਦੇ ਹਾਲਾਤ ਤੁਹਾਨੂੰ ਵਿਖਾਉਣੇ ਆ ਵੀ ਇਹ ਹਾਲਾਤ ਹੋਣੇ ਚਾਹੀਦੇ ਨੇ ਕਿ ਸਫਾਈ ਹੋਣੀ ਚਾਹੀਦੀ ਏ। ਆ ਤੁਹਾਨੂੰ ਵਿਖਾਉਣੇ ਆਪਾਂ ਇਸ ਨਹਿਰ ਦੇ ਹਾਲਾਤ। ਆ ਵੇਖੋ ਮੇਰੇ ਭਰਾ, ਆ ਵੇਖੋ, ਇਹ ਆ ਵੇਖੋ, ਚੈੱਕ ਕਰੋ। ਦੱਸੋ, ਇਹ ਹੁਣ ਮੰਨ ਕੇ ਚੱਲੋ ਇਹ ਨਹਿਰ ਏ, ਇਹ ਕੀ ਹੈ, ਦੱਸੋ ਮੈਨੂੰ। ਇਹਦੀ ਅਸਕਰ ਤਾਂ ਇਹਦੀ ਸਫਾਈ ਰਖਾਈ ਵਾਸਤੇ ਕੁਝ ਸਿਸਟਮ ਹੁੰਦਾ ਹੀ ਹੋਊਗਾ, ਅਸਕਰ ਆਉਂਦਾ ਹੀ ਹੋਊਗਾ ਕੁਛ ਨਾ ਕੁਛ। ਆਹ ਵੇਖੋ, ਇਹ ਮੇਰੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਪਾਣੀ ਵੀ ਚੱਲਦਾ ਪਿਆ ਹੈ। ਤੋੜ ਹੀ ਜਿੱਥੋਂ ਤੱਕ ਮਰਜ਼ੀ ਵੇਖ ਲਓ, ਤੋੜ ਹੀ ਇਹੀ ਹਾਲ ਆ। ਤੇ ਮੇਰੇ ਹਿਸਾਬ ਨਾਲ ਜਿੰਨੀ ਕਲਾਲੀ ਤੇ ਬੂਟੀ ਨਾਲ ਜੁੜ ਗਈ ਏ, ਜ਼ੋਰ ਦੀ ਭੱਕਾ ਵੱਜੇ ਨਾ ਤੇ ਪੁਲ ਪਲ ਵੀ ਜਾ ਸਕਦੀ ਏ। ਆ ਵੇਖੋ, ਆਪਾਂ ਤਰਕ ਦੇ ਆਧਾਰ ਤੇ ਵਿਖਾਉਣੇ ਪਏ ਆ, ਆਪਾਂ ਕੋਈ ਅੱਗੇ ਅੱਗੇ ਵੀ ਤੁਹਾਨੂੰ ਵਿਖਾਉਣੇ ਆਪਾਂ, ਅੱਗੇ ਵੀ ਇਹੀ ਹਾਲਾਤ ਨੇ ਸੇਮ ਹੀ। ਆਹ ਅੱਗੇ ਵੇਖੋ, ਅੱਗੇ ਉਹ ਤੋੜ ਵੇਖੋ। ਗੱਲ ਇਹ ਆ ਵੀ ਹੁਣ ਹੁਣ ਗੱਲ ਇੱਥੇ ਆਣ ਕੇ ਢੁਕਦੀ ਏ ਵੀ ਹੁਣ ਇਹਨਾਂ ਨਹਿਰਾਂ ਦੀ ਗੱਲ ਇਹ ਵੀ ਇਹਨਾਂ ਨਹਿਰਾਂ ਦੀ ਸਫਾਈ, ਇਹਨਾਂ ਦੀ ਸਫਾਈ ਰਖਾਈ ਦਾ ਕੰਮ ਕਿਹਦੇ ਜੁੰਮੇ ਆ? ਕਿ ਵੀ ਹੁਣ ਲੋਕ ਜਿਵੇਂ ਹੜ੍ਹਾਂ ਦੇ ਸ- ਵਿੱਚ ਲੋਕਾਂ ਨੇ ਆਪ ਮੁਹਾਰੇ, ਹੁਣ ਨਹਿਰਾਂ ਦੀ ਸਫਾਈ ਵੀ ਲੋਕ ਆਪ ਕਰਨਗੇ, ਦੱਸੋ ਮੈਨੂੰ, ਹੈਂ? ਤੇ ਕਮੈਂਟ ਜ਼ਰੂਰ ਕਰਿਆ ਜੇ ਮੇਰੇ ਭਰਾ, ਇੱਕ ਕਮੈਂਟ ਤੇ ਇੱਕ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਬਣਾਉਣ ਦਾ ਤਾਂ ਹੀ ਫਾਇਦਾ ਮੇਰੇ ਭਰਾ ਜੇ ਤੁਸੀਂ ਸ਼ੇਅਰ ਕਰੋਗੇ, ਤੇ ਸ਼ੇਅਰ ਕਰੋਗੇ ਤੇ ਅੱਗੇ ਪਹੁੰਚੇਗੀ, ਠੀਕ ਹੈ ਨਾ? ਤੇ ਤੁਸੀਂ ਇੰਨਾ ਕੰਮ ਕਰ ਲਿਆ ਕਰੋ, ਬਾਕੀ ਕੰਮ ਤੁਸੀਂ ਮੇਰੇ ਤੇ ਛੱਡ ਦਿਓ। ਤੇ ਤੁਸੀਂ ਕਮੈਂਟ ਜ਼ਰੂਰ ਕਰੋ ਮੇਰੇ ਭਰਾ। ਤੇ ਹਾਲਾਤ ਤੁਸੀਂ ਵੇਖ ਹੀ ਲੈਣੇ, ਤੋੜ ਵੇਖ ਲਓ ਹਾਲਾਤ ਨਹਿਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੇਖੋ।